ਕਹਿੰਦੇ ਨੇ ਕਿ ਸਮਝਦਾਰ ਬੰਦੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਹੈ, ਨਹੀਂ ਤਾਂ ਮੱਝ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਪੇਜ ਨੂੰ ਫੋਲੋ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਛੋਟੀ ਜੀ ਕਹਾਣੀ, ਸੁਨੇਹਾ ਬਹੁਤ ਵੱਡਾ ਹੈ। ਇੱਕ ਵਾਰ ਇੱਕ ਪਿੰਡ ਦੇ ਵਿੱਚ ਕਿਸੇ ਬੰਦੇ ਨੇ ਤੋਤਾ ਰੱਖਿਆ ਹੋਇਆ ਸੀ ਤੇ ਉਹ ਬੰਦਾ ਤੋਤੇ ਨੂੰ ਪਿੰਜਰੇ ਦੇ ਵਿੱਚ ਰੱਖਦਾ। ਇੱਕ ਦਿਨ ਉਹ ਬੰਦਾ ਕਿਤੇ ਬਾਹਰ ਜਾ ਰਿਹਾ ਸੀ ਤੇ ਤੋਤੇ ਨੂੰ ਵੀ ਪਤਾ ਲੱਗਾ ਕਿ ਮੇਰਾ ਮਾਲਕ ਬਾਹਰ ਜਾ ਰਿਹਾ। ਤਾਂ ਤੋਤੇ ਨੇ ਆਪਣੇ ਮਾਲਕ ਨੂੰ ਕਿਹਾ ਕਿ ਮਾਲਕ, ਤੁਸੀਂ ਜਾ ਰਹੇ ਹੋ ਤੇ ਤੁਹਾਨੂੰ ਰਸਤੇ ਦੇ ਵਿੱਚ ਮੇਰਾ ਗੁਰੂ ਤੋਤਾ ਮਿਲੇਗਾ, ਤੁਸੀਂ ਉਸ ਨੂੰ ਮੇਰਾ ਇੱਕ ਸੰਦੇਸ਼ ਦੇ ਦੇਣਾ। ਤਾਂ ਮਾਲਕ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰਾ ਸੰਦੇਸ਼ ਉਸ ਨੂੰ ਦੇ ਦੇਵਾਂਗਾ, ਦੱਸ ਤੇਰਾ ਕੀ ਸੰਦੇਸ਼ ਹੈ? ਤਾਂ ਤੋਤੇ ਨੇ ਕਿਹਾ ਕਿ ਤੁਸੀਂ ਸਿਰਫ ਉਸ ਨੂੰ ਇਹ ਕਹਿ ਦੇਣਾ ਕਿ ਆਜ਼ਾਦ ਹਵਾ ਦੇ ਵਿੱਚ ਸਾਹ ਲੈਣ ਵਾਲੇ ਦੇ ਨਾਮ ਇੱਕ ਬੰਦ ਤੋਤੇ ਦਾ ਸਲਾਮ। ਤਾਂ ਮਾਲਕ ਨੇ ਕਿਹਾ ਕਿ ਠੀਕ ਹੈ। ਮਾਲਕ ਚੱਲ ਪਿਆ ਤੇ ਰਸਤੇ ਦੇ ਵਿੱਚ ਉਸ ਨੂੰ ਉਸ ਤੋਤੇ ਦਾ ਗੁਰੂ ਤੋਤਾ ਮਿਲਿਆ। ਤੇ ਜਦੋਂ ਹੀ ਮਾਲਕ ਨੇ ਗੁਰੂ ਤੋਤੇ ਨੂੰ ਉਸ ਤੋਤੇ ਦਾ ਸੰਦੇਸ਼ ਸੁਣਾਇਆ ਕਿ ਆਜ਼ਾਦ ਹਵਾ ਦੇ ਵਿੱਚ ਸਾਹ ਲੈਣ ਵਾਲੇ ਦੇ ਨਾਮ ਇੱਕ ਬੰਦ ਤੋਤੇ ਦਾ ਸਲਾਮ, ਇਹ ਸੁਣ ਕੇ ਗੁਰੂ ਤੋਤਾ ਮਰ ਗਿਆ। ਮਾਲਕ ਬੜਾ ਹੈਰਾਨ ਹੋਇਆ ਕਿ ਇਹ ਤੋਤਾ ਸੰਦੇਸ਼ ਸੁਣਨ ਸਾਰ ਹੀ ਮਰ ਗਿਆ। ਤੇ ਉਹ ਜਦੋਂ ਵਾਪਸ ਆਪਣੇ ਘਰ ਆਇਆ ਤਾਂ ਉਸ ਨੇ ਆਪਣੇ ਤੋਤੇ ਨੂੰ ਕਿਹਾ ਕਿ ਕਮਾਲ ਹੋ ਗਈ, ਤੇਰਾ ਸੰਦੇਸ਼ ਸੁਣਨ ਸਾਰ ਹੀ ਤੇਰਾ ਗੁਰੂ ਤੋਤਾ ਮਰ ਗਿਆ। ਇਹ ਸੁਣਨ ਤੋਂ ਬਾਅਦ ਪਿੰਜਰੇ ਦੇ ਵਿੱਚ ਬੰਦ ਤੋਤਾ ਵੀ ਮਰ ਗਿਆ। ਇਹ ਦੇਖ ਕੇ ਮਾਲਕ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ ਤੇ ਮਾਲਕ ਨੇ ਉਸ ਤੋਤੇ ਨੂੰ ਪਿੰਜਰੇ ਦੇ ਵਿੱਚੋਂ ਬਾਹਰ ਕੱਢ ਕੇ ਸੁੱਟ ਦਿੱਤਾ। ਤੇ ਜਦੋਂ ਹੀ ਮਾਲਕ ਨੇ ਉਸ ਨੂੰ ਪਿੰਜਰੇ ਦੇ ਵਿੱਚੋਂ ਬਾਹਰ ਕੱਢ ਕੇ ਸੁੱਟਿਆ ਤਾਂ ਉਹ ਤੋਤਾ ਉੱਡ ਗਿਆ। ਤੋਤਾ ਉੱਡਦਾ ਹੋਇਆ ਮਾਲਕ ਨੂੰ ਬੋਲਿਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਗੁਰੂ ਦਾ ਸੰਦੇਸ਼ ਮੇਰੇ ਤੱਕ ਪਹੁੰਚਾ ਦਿੱਤਾ ਕਿ ਆਜ਼ਾਦੀ ਲੈਣ ਲਈ ਮਰਨਾ ਪੈਂਦਾ ਹੈ। ਸੋ ਬਾਈ ਜੀ, ਕਹਾਣੀ ਬਹੁਤ ਛੋਟੀ ਹੈ ਪਰ ਸੁਨੇਹਾ ਬਹੁਤ ਵੱਡਾ ਹੈ ਕਿ ਕਿਸੇ ਵੀ ਰੁਤਬੇ ਨੂੰ, ਕਿਸੇ ਵੀ ਮੰਜ਼ਿਲ ਦੇ ਉੱਤੇ ਪਹੁੰਚਣ ਲਈ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਆਪਾਂ ਨੂੰ ਉਸ ਲਈ ਆਪਣਾ ਪੂਰਾ ਸਮਰਪਣ ਦੇਣਾ ਪੈਂਦਾ ਹੈ, ਫਿਰ ਜਾ ਕੇ ਆਪਾਂ ਉਸ ਵਿੱਚ ਕਾਮਯਾਬ ਹੁੰਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।